ਦੂਲਾ ਜਾਂ ਦਾ ਮੁਬਾਰਕ ਦਿਨ ਹੈ ਅੱਜ ਦੇ ਦਿਨ ਹਜਰਤ ਇਬਰਾਹਿਮ ਸਾਹਿਬ ਨੇ ਦੀ ਸੁੰਦਰਤਾ ਦੇਣਾ ਅੱਜ ਦੇ ਦਿਨ ਜਦੋਂ ਖੁਦਾ ਨੇ ਹਜਰਤ ਇਬਰਾਹਿਮ ਸਾਹਿਬ ਤੋਂ ਕੁਰਬਾਨੀ ਮੰਗੀ ਤਾਂ ਉਹ ਆਪਣੇ ਪਿਆਰੇ ਬੱਚੇ ਦੀ ਕੁਰਬਾਨੀ ਦੇਣ ਲਈ ਤਿਆਰ ਹੋ ਗਏ ਸੋ ਅੱਜ ਮੈਂ ਆਪਣੇ ਭਰਾਵਾਂ ਦੇ ਵਿੱਚ ਇਹ ਜੀਵਤ ਬਾਤ ਬਾਤ ਦੇਣਾ ਹੈ ਸੋ ਮੈਂ ਅੱਜ ਦੇ ਇਸ ਸ਼ੁਭ ਮੌਕੇ ਤੇ ਮੁਬਾਰਕ ਲੋਕ ਦੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਹੈ ਨਾ ਤੇ ਕਹਿੰਦੇ ਹਰ ਬੋਲੀ ਸਿੱਖੋ ਸਿੱਖੜੇ ਦੀ ਚਾਹੀਦੀ ਮੈਂ ਵੀ ਉਰਦੂ ਤੇ ਅਰਬੀ ਸਿੱਖ ਰਿਆ ਇਹ ਕਹਿੰਦੇ ਜੀ ਕਿੰਨੇ ਕੁ ਸਿੱਖ ਲਈ ਮੈਨੂੰ ਸੁਣਾ ਦਿਨਾ ਬਾਈ ਅਲਬ ਦੇ ਪੇ ਤੇ ਟੇ ਟੇ ਸੇ ਜੀਂਚੇ ਏਕੇ ਢਾਲ ਢਾਲ ਜਾਲ ਰੇ ਅੜੇ ਸੀਮ ਸੀਮ ਸੁਆਦ ਜੋ ਆ ਤੋਏ ਜੋਏ ਐਨ ਗੈਨ ਠੇ ਕਾਪ ਕਾਪ ਗਾਣ ਨਾਮ ਨੂਨਵਾ ਏ ਹਮ ਜੱਤ ਛੋਟੇ ਬੜੇ ਸੋ ਉਰਦੂ ਤੇ ਅਰਬੀ ਵੀ ਬਹੁਤ ਮਿੱਠੀਆਂ ਜਵਾਨਾ ਹੈ ਆਪਣੀ ਮਾਂ ਬੋਲੀ ਆਪਣੀ ਮਾਂ ਬੋਲੀ ਹੋਉਂਦੀ ਉਹ ਸਭ ਤੋਂ ਪਿਆਰੀ ਹੁੰਦੀ ਹੈ ਲੇਕਿਨ ਇਹ ਜ਼ਬਾਨਾਂ ਵੀ ਬਹੁਤ ਲੱਗੀਆਂ ਸੋ ਹਰ ਬੋਲੀ ਸਿੱਖੋ ਤਾਂ ਕਿ ਸਾਨੂੰ ਹਰ ਬੋਲੀ ਦੀ ਨੋਲੇਜ ਹੋਵੇ ਤੇ ਅਸੀਂ ਜਿੱਥੇ ਤੇ ਜਾਈਏ ਤਾਂ ਉਸ ਵਿੱਚ ਗੱਲ ਕਰ ਸਕੀਏ ਧੰਨਵਾਦ